ਫ੍ਰੀ ਫ੍ਰੀ ਸਕੂਟਰੀ ਫ੍ਰੀ ਕੱਪੜੇ ਧੋਣ ਵਾਲੀ ਮਸ਼ੀਨ ਫ੍ਰੀ LCD free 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 ਓਏ ਇਹਨਾਂ ਨੇ ਸਕੀਮ ਲਾਤੀ, ਗੱਲ ਸੁਣ ਲੈ, 50 ਕਸਟਮਰ ਜਿਹੜੇ ਫੋਨ ਲੈਣਗੇ ਆਈਫੋਨ ਆ ਕੂਪਨ ਪੈਣਗੇ, 12 ਬੰਦੇ ਹੋ ਗਏ, ਸਕੂਟਰੀ ਫ੍ਰੀ ਹੈਗੀ, ਕੱਪੜੇ ਧੋਣ ਵਾਲੀ ਮਸ਼ੀਨ ਫ੍ਰੀ ਆ, ਸਾਰਾ ਕੁਝ ਓਰੀਜਨਲ ਸਮਾਨ ਹੈਗਾ।
ਓਏ ਆ ਜਾਓ ਓਏ ਲਾਲੇ ਨੇ ਕੀ ਰੌਲਾ ਪਾ ਰੱਖਿਆਗਾ ਉਹ ਲਾਲਾ ਕੀ ਰੌਲਾ ਪਾ ਰੱਖਿਆ? ਹਾਂ ਓਏ ਫ੍ਰੀ ਕਿਵੇਂ ਮਿਲੂਗਾ?
ਆ ਫ੍ਰੀ ਆ, ਮਾਲਕ ਮਾਲਕਾਂ ਨਾਲ ਗੱਲ ਕਰ, ਦੱਸੋ ਜੀ ਕਿਵੇਂ ਫ੍ਰੀ ਮਿਲੂਗਾ?
ਆਪਣੇ 12 ਟੋਕਨ ਪੈ ਗਿਆ ਜੀ, 50 ਟੋਕਨਾਂ ਤੇ ਮੋਬਾਈਲ ਦੇ ਨਾਲ ਫ੍ਰੀ ਹੈ ਜੀ।
ਕਿਵੇਂ ਮਿਲੂ ਬਾਈ ਹਾਂਜੀ
ਲੱਕੀ ਬਿਨਾਂ ਕੱਢਾਂਗੇ ਜੀ ਉਹਦੇ ਵਿੱਚੋਂ ਆਪਾਂ ਟੋਕਨ ਦੇ ਵਿੱਚੋਂ।
ਫੋਨ ਤਾਂ ਨਹੀਂ ਕਿਤੇ ਮਹਿੰਗਾ ਦੀ ਜਾਂਦਾ?
ਨਹੀਂ ਦਿੰਦੇ ਜੀ, ਚੈਲੰਜ ਰੇਟ ਹੋਊਗਾ ਜੀ ਆਪਣਾ ਪੂਰਾ।
ਕੋਈ ਫੋਨ ਨਹੀਂ ਮਹਿੰਗਾ ਦੇ ਨਾਲੇ ਹੋਰ ਵੀ ਅੰਦਰ ਸਕੀਮਾਂ ਲਾ ਰੱਖੀਆਂ ਨੇ, ਹੋਰ ਵੀ ਕੁਝ ਫ੍ਰੀ ਦੀ ਜਾਂਦੇ ਨੇ।
ਓਏ ਖੜਤਾ ਇਹ ਲਾਲਾ ਯਾਰ, ਲਾਲਾ ਵਾ ਬਣਾ
ਅੰਦਰ ਆਜੋ, ਅੰਦਰ ਆਜੋ।
ਆਜੋ ਅੰਦਰ ਆਜੋ ਹਾਂਜੀ ਹਾਂਜੀ, ਸਾਰੇ ਮਾਡਲ ਮਿਲ ਜਾਣਗੇ ਜੀ।
ਸਾਰੇ ਮਾਡਲ ਮਿਲ ਜਾਣਗੇ ਬਾਈ, ਸਾਰੇ ਮਾਡਲ ਮਿਲ ਜਾਣਗੇ ਆਪਣੇ ਕੋਲ ਕੀ ਕੀ ਰੇਟ ਚ ਨੇ ਬਾਈ?
14 Pro ਸਿਰਫ 50000 ਰੁਪਏ ਦੇ ਵਿੱਚ, 16 Pro Max 85000 ਰੁਪਏ ਦੇ ਵਿੱਚ, 13 Pro ਸਿਰਫ 33000 ਰੁਪਏ ਦੇ ਵਿੱਚ ਜੀ।
ਜੇ ਕਿਸੇ ਨੇ ਇੰਨੇ ਪੈਸੇ ਨਾ ਲਾਉਣੇ ਹੁਣ ਛੋਟਾ ਮਾਡਲ ਵੀ ਮਿਲ ਜੂ ਘੱਟ ਪੈਸੇ ਚ
ਛੋਟਾ ਮੋਟਾ ਵੀ ਮਿਲ ਜੂ 11 10000 ਰੁਪਏ ਦੇ ਵਿੱਚ।
ਗਿਫਟ ਵੀ ਦਿਖਾ ਦੇ ਕੀ ਦਿੰਦਾਗਾ।
ਗਲਾਸ ਕਵਰ ਏਅਰਪੋਰਟ ਸੀਰੀ 10 7 ਆਵਾਜ਼ ਦੇ ਓਰੀਜਨਲ ਅਡਾਪਟਰ ਕੇਬਲ ਹੈ ਜੀ।
ਗਰੰਟੀਆਂ ਫਰਾਂਟੀਆਂ
ਹੈਗੀਆਂ ਨੇ, ਮਹੀਨੇ ਮਹੀਨੇ ਦੀ ਗਾਰੰਟੀ।
ਕਿਉਂ ਹੋਰ ਕੀ ਭਾਲ ਜਾਨ ਲਾਉਂਗਾ ਜਵਾਕ ਦੀ?
ਐਂਡੇ ਦੇ ਪੈਸੇ ਤਾਂ ਨਹੀਂ ਲੈਂਦਾ ਹੈਗਾ?
ਨਹੀਂ ਲੈਂਦੇ ਜੀ, ਨਹੀਂ ਲੈਂਦੇ ਜਮਾ ਫ੍ਰੀ.
ਆਉਣਾ ਆਉਣਾ ਕਿੱਥੇ ਪਊ, ਐਡਰੈਸ ਬੋਲ ਦੇ ਇੱਕ ਵਾਰੀ
ਬਰਨਾਲਾ bus stand road near Suvidha Kendra Prem Pradhan market Anand mobile accessory.
ਬਾਕੀ ਦੇ ਹਾਂ।
ਤੈਨੂੰ ਪਤਾ ਇਹਨਾਂ ਰੇਟ ਕੋ ਸਸਤਾ ਇਹਨਾਂ ਦਾ? ਠੋਕਣੇ ਨੇ ਸਾਰੇ।
ਬਾੜੀ ਦਾ ਆਹ ਨੰਬਰ ਚੱਲੀ ਮੇਰਾ, ਕੋਈ ਵੀ ਜਾਣਕਾਰੀ ਤੁਸੀਂ ਲੈ ਸਕਦੇ ਹੋਗੇ।
ਨਵੀਂ ਮੁੰਡਾ ਦੁਕਾਨ ਕਰੀ ਹੈ ਕਿ ਪੂਰੀ ਫੁੱਲ ਸਪੋਰਟ ਕਰੋ ਕਰਾਂ ਬਾਈਆਂ ਦੇ।
ਹਾਂਜੀ।
ਕਰ ਦੋ ਵੀਡੀਓ ਨੂੰ ਸ਼ੇਅਰ ਕਰਾਂ।